ਸਾਜਰੇ ਸਾਜਰੇ ਨਹਾ ਧੋ ਕੇ ਬਈ ਗੁਰੂ ਘਰ ਜਾ ਕੇ ਆਪਾਂ ਹੋ ਗਏ ਰੈਡੀ, ਕਿਉਂਕਿ ਅੱਜ ਜਾਣਾ ਹੈ ਅਮਰਤ ਨੂੰ ਛੱਡਣ। ਅਮਰਤ ਦੀ ਫਲੈਟ ਅੱਜ। ਕਿੱਥੇ ਫਿਰਦਾ ਅਮਰਤ, ਤੁਹਾਨੂੰ ਦਿਖਾਉਣਾ ਮੈਂ ਕਿੱਥੇ ਫਿਰ ਰਿਹਾ ਹੈ। ਤੇ ਸਤਿ ਸ੍ਰੀ ਅਕਾਲ ਸਾਰੇ ਵੀਰ ਭਰਾਵਾਂ ਨੂੰ, ਕਿਵੇਂ ਹੋ, ਕਾਇਮ ਹੋ ਸਾਰੇ? ਜਾਨਵਰ ਸੈੱਟ ਸਾਰਿਆਂ ਦੇ। ਤੇ ਆਪਾਂ ਗੱਡੀ ਕਰਦੇ ਆਂ ਬੈਕ। ਜੱਸਾ ਕਹਿੰਦਾ ਮੇਤੇ ਜਾ ਨਹੀਂ ਹੋਣਾ। ਗੁਰਜੰਟ ਸਿੰਘ ਗੱਡੀ ਦੇ ਥੋੜਾ ਜਿਹਾ ਪਾਣੀ ਮਾਰ ਦੂ। ਆਹ ਫਿਰਦਾ ਅਮਰਤ। ਅਮਰਤ ਦਾ ਮੂੰਹ ਉੜਿਆ ਪਿਆ ਵਿਚਾਰੇ ਦਾ। ਤੇ ਚਲੋ ਚੱਲਦੇ ਆਂ। ਲਓ ਵੀ ਸਾਜਰੇ ਸਾਜਰੇ ਬਰਗਰ ਕਿੰਗ। ਹਾਂ ਓਏ, ਤੇ ਤੇ ਰਹਿ ਨਹੀਂ ਹੋਇਆ ਓਏ, ਹੈ ਖਾਦੇ ਬਿਨਾਂ ਰਹਿ ਨਹੀਂ ਹੋਇਆ। ਇਹ ਬਈ ਇੰਨਾ ਖਰਾਬ ਹੈ, ਰੋਣੇ ਵਾਲਾ ਮੂੰਹ ਬਣਾ ਲਿਆ। ਕਹਿੰਦਾ ਮੈਂ ਤਾਂ ਖਾਊਂਏ ਖਾਊਂ ਤਾਂ ਜਾਊਂਗਾ ਘਰ ਨੂੰ। ਦੇਖ ਲਓ ਇਹਦੇ ਕੰਮ। ਚੱਲ ਮੈਂ ਕਿਹਾ ਕੋਈ ਨਹੀਂ, ਖਿਲਾ ਦਿੰਨੇ ਆ, ਕਿਉਂਕਿ ਫੇਰ ਖਬਰ ਹੈ ਇਹਨੇ ਵਿਚਾਰੇ ਨੇ ਕਾਦ ਆਉਣਾ ਹੈ ਨਾ। ਗਊ ਸਮਝ ਕੇ ਖਿਲਾ ਦਿੰਨੇ ਆ, ਕੋਈ ਨਾ ਤੈਨੂੰ ਪੇੜਾ ਦਵਾਂਗੇ ਅੱਜ, ਠੀਕ ਆ? ਤੇ ਚਲੋ ਆਰਡਰ ਦਿੱਤਾ ਹੋਇਆ, ਜਾ ਕੇ ਫਿਰ ਫੜੀਏ। ਲੈ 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 ਲੈ, ਕਿਵੇਂ ਮੱਛਰਿਆ ਫਿਰਦਾ। ਕਾਫੀ ਪੀਣਾ ਪੀਣਾ? ਲਿਆਓ ਮਹਾਰਾਜ ਜੀ, ਲਿਆਓ ਸਰਦਾਰ ਜੀ ਕਾਫੀ। ਉਹ ਤੇਰੀ। ਹਾਂ ਵੀ ਟਿੱਡੇ, ਠੀਕ ਹੈ?
ਹਾਂ ਜੀ।
ਆ ਜਾ ਬੈਠ ਫਿਰ। ਲਓ ਮਿੱਤਰੋ, ਕਾਫੀ, ਬਰਗਰ। ਆਹ ਦੇਖ ਤੂੰ, ਆਹ ਕੀ ਆਈਟਮ? ਇਹਦਾ ਬੜਾ ਹਾਰ ਸ਼ਿੰਗਾਰ ਜਿਹਾ ਲਾਇਆ ਤੇਰੇ ਫਰਾਈ ਦੇ ਓਏ ਹੈ। ਚਲੋ ਖਾਈਏ ਪੀਏ ਫਿਰ ਹੁਣ। ਬਾ ਠੀਕ ਆ, ਹੁਣ ਹੁਣ ਜਾਂਦੇ ਆ ਅਸੀਂ, ਠੀਕ ਆ? ਬਾਏ ਬਾਏ ਕਰਦੇ ਸਾਰਿਆਂ ਨੂੰ। ਹਾਂ ਲਓ ਜੀ ਮਿੱਤਰੋ, ਸਿੱਧਾ ਪਟਿਆਲੇ ਤੋਂ ਪਹੁੰਚੇ ਖੇਤ 'ਚ। ਨੂਰੀ ਲਿਆਂਦੀ ਹੋਈ ਐ, ਬੰਨੀ ਹੋਈ ਆ, ਦੇਖ ਲਓ ਕਣਕ ਖਾ ਰਹੀ ਐ ਤੇ ਨਿਉਆਂ ਪੱਟ ਹੋ ਰਹੀਆਂ, ਪੱਟ ਹੋ ਗਈਆਂ ਤਕਰੀਬਨ, ਬਸ ਥੋੜੀਆਂ ਬਹੁਤੀਆਂ ਸੈਟਿੰਗ ਕਰਨੇ ਵਾਲੀ ਰਹਿੰਦੀ ਐ। ਚਲੋ ਕੋਈ ਚੱਕਰ ਨਹੀਂ, ਹੁਣ ਫਿਰ ਘਰੇ ਚੱਲਦੇ ਆਂ। ਪਹੁੰਚ ਗਿਆ ਬਾਈ ਘਰੇ। ਅੱਜ ਕੰਮ ਹੋ ਗਿਆ ਥੋੜਾ ਜਿਹਾ ਲੇਟ। ਦਾਣਾ ਪਾਣੀ ਪਾ ਦਈਏ ਕਬੂਤਰਾਂ ਨੂੰ ਅੰਦਰ। ਅੱਛਾ, ਚੰਨੋ ਬਾਹਰ ਕੱਢੀ ਹੋਈ ਅੱਜ, ਚੰਨੋ ਬਾਹਰ ਕੱਢਤੀ ਅੱਜ, ਤੇ ਮੈਂ ਦਾਣਾ ਪਾਣੀ ਬਾਹਰੇ ਪਾਉਣਾ। ਰੁਕ ਜਾਓ ਇੱਕ ਮਿੰਟ, ਮੈਨੂੰ ਨਾ ਆ ਕੰਮ ਜਿਹਾ ਕਰੇ ਲੈਣ ਦੋ ਪਹਿਲਾਂ। ਲਓ ਵੀ ਟਰੇ ਭਰਤੀ ਦਾਣਿਆਂ ਦੀ, ਕੁਛ ਉਧਰ ਪਾਤੇ। ਪਾਣੀ ਹੁਣ ਮੈਂ ਅੰਦਰੇ ਪਾ ਦੇਣਾ, ਕਿਉਂਕਿ ਸ਼ਾਮ ਨੂੰ ਫੇਰ ਅੰਦਰ ਰੱਖਣਾ ਪੈਣਾ। ਜਿਹਨੇ ਪਾਣੀ ਪੀਣਾ ਉਹ ਅੰਦਰ ਜਾ ਕੇ ਪੀ ਲੂ, ਜਿਹਨੇ ਬਾਹਰ ਖਾਣਾ ਉਹ ਖਾ ਲੂ। ਤੇ ਮੈਂ ਹੁਣ ਪਾਣੀ ਵੀ ਪਾਏ ਦਿੰਦਾ। ਹੁਣ ਆ ਗਏ ਆਪਾਂ। ਅੱਜ ਮੈਂ ਦੋ ਗੱਲਾਂ ਤੋਂ ਡਰ ਗਿਆ। ਉੱਥੇ ਕਬੂਤਰ ਆਂਡਿਆਂ ਤੇ ਬੈਠਾ ਤਾ, ਮੈਂ ਕਿਹਾ ਕਬੂਤਰ ਮਰਿਆ ਪਿਆ। ਇੱਧਰ ਮੈਂ ਕਿਹਾ ਗੇਟ ਦੋਏ ਖੁੱਲਿਆ, ਨੂਰੀ ਕਿੱਥੇ ਭੱਜ ਗਈ? ਮੇਰੇ ਹੁਣ ਬਾਅਦ ਚੋਂ ਯਾਦ ਆਇਆ ਵੀ ਉੱਥੇ ਆਂਡੇ ਧਰੇ ਹੋਏ, ਨੂਰੀ ਮੋਟਰ ਤੇ ਹੈ। ਦੱਸ ਇੰਨਾ ਦਿਮਾਗ ਮੇਰਾ ਬਾਜਾ ਹੋਇਆ ਹੋਇਆ। ਟਰੇ 'ਚ ਬਹੁਤ ਗੰਦ ਪਾਉਂਦੇ ਨੇ। ਚਲੋ ਬਾਈ, ਮੈਂ ਪਹਿਲਾਂ ਦਾਣੇ ਪਾਵਾਂ ਇਹਨਾਂ ਨੂੰ, ਟਰੇ ਸਾਫ਼ ਕਰਾਂ, ਫਿਰ ਪਾਣੀ ਵਾਲਾ ਭਾਂਡਾ ਸਾਫ਼ ਕਰਾਂ। ਚੱਕੋ ਮਿੱਤਰੋ, ਦਾਣੇ ਵੀ ਪਾਤੇ, ਪਾਣੀ ਵੀ ਪਾਤਾ, ਇਹਨਾਂ ਦਾ ਕੰਮ ਓਕੇ ਆ।
ਇਹਦਾ ਲਾਉਨੇ ਆਪਾਂ ਗੇਟ ਤੇ ਆ ਭਾਂਡਾ ਵੀ ਚੱਕੇ ਲੈਂਦੇ ਆ, ਫਿਰ ਇੱਥੇ ਰੁਲੀ ਜਾਂਦਾ ਸਾਰਾ ਦਿਨ। ਚੰਨੋ ਆਪਣੀ ਆਹ ਖੜੀ ਆ, ਸੋਨੇ ਵਾਲੀ ਮੈਂਸ ਆਹ ਬੈਠੀ ਆ ਤੇ ਆਹ ਸਾਰੇ ਹੀ ਨਿਕਲੇ ਆਏ। ਤੇ ਉਹ ਕਬੂਤਰੀ ਜਿਹਦੀਆਂ ਲੱਤਾਂ ਖੜੀਆਂ ਤੀਆਂ, ਉਹ ਦੇਖੋ ਫਿਰਦੀ ਲਾ- ਗੁਲਾਬੀ ਸਿਰ ਵਾਲੀ ਹੋ ਗਈ ਕੈਮ। ਇੱਕ ਵਾਰੀ ਫੇਰ ਧੰਨਵਾਦ ਵੀਰਾਂ ਦਾ ਜਿਨ੍ਹਾਂ ਨੇ ਦਵਾਈ ਦੱਸੀ ਹੈ ਨਾ। ਚਲੋ ਇਹ ਕੰਮ ਨਿਬੜਿਆ, ਹੁਣ ਉੱਪਰਲੇ ਕਬੂਤਰਾਂ ਦਾ ਦੇਖਾਂਗੇ।
ਪਹੁੰਚ ਗਈ ਹੁਣ ਆਪਾਂ ਕੋਠੇ ਤੇ ਕਬੂਤਰਾਂ ਨੂੰ ਦਾਣੇ ਪਾਉਣ। ਧੁੱਪ ਹੈਗੀ ਅੱਜ ਫੇਰ ਇੱਕ ਸਾਈਡ ਦੇ ਕਬੂਤਰ ਬਾਹਰ ਕਰਨੇ ਨੇ, ਇੱਕ ਸਾਈਡ ਦੇ ਅੰਦਰ ਰੱਖ। ਕਬੂਤਰਾਂ ਦੀ ਟਰੇ ਬਾਹਰੇ ਪਈ ਹੈ, ਕਬੂਤਰ ਬਾਹਰ ਕੱਢਾਂਗੇ ਹੁਣ। ਨਾਲੇ ਇਹਨਾਂ ਦਾ ਪਾਣੀ ਪਾਣੀ ਦਾ ਇਹਨਾਂ ਦਾ ਉੱਧਰ ਰੱਖ ਦਾਂਗੇ ਜਾ ਕੇ, ਉਹ ਬਾਹਰੇ ਪਿਆ ਰਹਿਣ ਦਾਂਗੇ। ਚਲੋ ਮੈਂ ਕਰਾਂ ਸਿਸਟਮ। ਉੱਪਰ ਦਾਣੇ ਮੁੱਕ ਗਏ ਤੇ ਕਬੂਤਰਾਂ ਦੇ ਦਾਣੇ ਲੈ ਕੇ ਆਇਆ ਥੱਲੋਂ, ਪਾਈਏ ਦਾਣੇ ਇਹਨਾਂ ਨੂੰ। ਰੱਖੀ ਅੰਦਰ ਜਾ ਕੇ ਮੈਂ ਪਾਵਾਂ, ਤੁਹਾਨੂੰ ਦਿਖਾਉਣਾ ਫਿਰ। ਕਬੂਤਰਾਂ ਦਾ ਰੱਖ ਤੇ ਦਾਣੇ ਤੇ ਪਾਣੀ, ਪਾਣੀ ਇਹ ਚ ਫੁੱਲ ਹੈ, ਕਬੂਤਰ ਪਤਾ ਨਹੀਂ ਪੀਂਦੇ ਹੀ ਨਹੀਂ ਹੈਗੇ, ਪਤਾ ਨਹੀਂ ਕਿਆ ਚੱਕਰ ਹੈ। ਕਬੂਤਰਾਂ ਦਾ ਡੱਬਾ ਇੱਧਰ ਰੱਖਤਾ, ਇਹਨਾਂ ਨੂੰ ਕਰਕੇ ਬੰਦ। ਆਹ ਕੁੰਡਾ ਵੀ ਲਾ ਲਈਏ। ਇਹਦੇ ਵਿੱਚ ਫਸਾ ਕੇ ਉਹ ਕਬੂਤਰ ਕੱਢਦੀ ਹੈ ਸਾਰੀ ਬਾਹਰ। ਚਲੋ ਭਾਈ ਬਾਹਰ। ਇਹ ਸੌਖੇ ਨਿਕਲੇ ਕਬੂਤਰੀਆਂ ਨਾਲੋਂ, ਕਬੂਤਰੀਆਂ ਕੱਲ੍ਹ ਔਖੀਆਂ ਨਿਕਲੀਆਂ ਨੇ। ਚੱਲ ਵੇ ਤਾਂ ਇਹਨੇ ਕੱਲੇ ਨਹੀਂ। ਚੱਲ ਬਾਹਰ ਵੀ ਨਾ ਨਿਕਲ ਜਾ ਭਾਈ ਕੋਈ। ਲਾ ਕੇ ਕੁੰਡਾ। ਇਹ ਚ ਪਾਣੀ ਇਹ ਚ ਵੀ ਬਹੁਤ ਆ, ਪੀਤਾ ਹੀ ਨਹੀਂ ਹੋਇਆ ਪਾਣੀ ਇਹਨਾਂ ਨੇ। ਕੋਈ ਨਹੀਂ, ਚਲੋ ਚੱਲੀਏ ਹੁਣ ਥੱਲੇ ਨੂੰ, ਬਾਹਰ ਨਾ ਨਿਕਲ ਜਾਓ ਕੋਈ। ਰਾਤ ਨੂੰ ਕਰ ਦਾਂਗੇ ਬੰਦ ਇਹਨਾਂ ਨੂੰ। ਲਵਾਈ ਜਾਣ ਤੋਂ ਧੁੱਪ ਹੁਣ ਹਰੇ ਹੈਗੀ ਆ ਧੁੱਪ, ਚੱਲੀਏ ਥੱਲੇ ਨੂੰ।
ਲਓ ਜੀ ਮਿੱਤਰੋ, ਕਹਿੰਦੇ ਪਜੈਰੋ ਖਿੱਚਦੀ ਪਹਿਲਾਂ ਗੁਰਦੁਆਰਾ ਸਾਹਿਬ ਦੇ ਦਰਸ਼ਨ ਕਰੋ ਸਾਡੇ ਪਿੰਡ ਵਾਲੇ ਦੇ। ਵਾਹਿਗੁਰੂ। ਪਜੈਰੋ ਖਿੱਚਤੀ ਹੈ ਕਹਿੰਦੇ ਮੋਟਰ ਤੇ ਨੂੰ। ਅੱਜ ਮੇਰੇ ਵੀਰੋ ਡਾਕਾ ਪੈਣਾ ਹੈ ਕਹਿੰਦੇ ਸਾਗ ਤੇ। ਕਿਆ ਪੈਣਾ?
ਡਾਕਾ।
ਡਾਕਾ। ਤੇ ਚੱਲਦੇ ਆ ਹੁਣ ਕਹਿੰਦੇ ਆ ਰਗੜ ਕੇ ਲਿਆਏਗੇ ਸਾਗ, ਫਿਰ ਚੱਲਦੇ ਆ ਹੁਣ। ਗੁਰਜੰਟ ਸਿੰਘ ਜੀ ਜਾ ਰਹੇ ਨੇ ਕਹਿੰਦੇ ਸਾਗ ਤੋੜਨ। ਮੌਸਮ ਇੱਧਰ ਬਾਹਲਾ ਠੰਡਾ, ਸੂਏ ਵੱਲ ਦੇਖੋ ਬਈ, ਬੱਲੇ ਬੱਲੇ ਬੱਲੇ, ਧੁੰਦ, ਕਿੰਨਾ ਮੌਸਮ ਦਾ ਫਰਕ। ਇੱਧਰ ਦੇਖੋ, ਲੈ ਇੱਧਰ ਦੇਖੋ, ਹੈ ਕਿੰਨਾ ਫਰਕ ਹੈ। ਹਾਂ, ਜਾਂਟੀ ਮਾਰਿਆ ਸਾਗ ਤੇ ਡਾਕਾ ਹੈ, ਤਾਰਾਂ ਖੜਕ ਪਈਆਂ।
ਐ ਲਬੂਣੀਆਂ ਪਰ ਵੀ ਮਾਰਤੇ।
ਹਾਂ, ਚੋਰੀ ਚੋਰੀ। ਪਹੁੰਚ ਗਏ ਬਿੰਦਰ ਭਾਈ ਕੋਲ। ਹਾਂ, ਮੌਸਮ ਤਾਂ ਬੜਾ ਬਹੁਤ ਗੰਦਾ ਹੋ ਗਿਆ। ਬਸ ਠੀਕ ਆ ਤਾਂ ਨਿਓ। ਹਾਂ, ਅੱਜ ਤਾਂ ਸਾਡਾ ਟਾਈਮ ਹੀ ਖਰਾਬ ਹੋ ਗਿਆ ਮੇਰਾ ਤਾਂ ਯਾਰ, ਬਸ ਤੁਰਨ ਫਿਰਨ 'ਚ। ਨੂਰੀ ਨੇ ਕਿੰਨਾ ਗਾਹ ਪਾਤਾ।
ਆ ਗਈ ਉਹਦਾ ਹੀ।
ਹਾਂ, ਹਵਾ ਚੱਲ ਪਈ ਬਈ ਬਹੁਤ ਤੇਜ਼। ਆ ਦੇਖੋ, ਔਲਿਆਂ ਦਾ ਦਰਖਤ ਆ, ਔਲੇ ਲੱਗਦੇ ਆ ਇਹਨੂੰ। ਕਬੂਤਰਾਂ ਕੋਲ ਪਹੁੰਚ ਗਏ ਬਾਈ। ਜੱਸੇ ਓਏ, ਆਓ ਦੇਖ, ਆਓ ਦੇਖ ਕਿਆ ਕਰਦੀ ਐ। ਹਟ ਜਾ ਜੱਸੇ, ਆਹ ਡੱਬਾ ਭਰ ਲਾ ਵੀਰੇ ਇਧਰੋਂ ਅੰਦਰੋਂ, ਠੀਕ ਹੈ। ਉਧਰ ਕੰਮ ਨਿਬੇੜਿਆ ਹੋਇਆ, ਉੱਪਰ ਨਿਬੇੜਿਆ ਹੋਇਆ, ਇਧਰਲਾ ਨਿਬੇੜਦੀ ਏ। ਬੱਲਬ ਦੇਖ ਤਾਂ ਅਹ, ਚੱਲਦਾ ਹੈ ਨਾ। ਦੇਖੀ ਗੁਰੀ ਨਾ ਬੰਦ ਹੈ, ਦੇਖੀ ਚਲਾ ਕੇ। ਹਾਂ ਜੀ ਨਿਰਵੈ ਜੀ, ਠੀਕ ਹੋ ਜੀ?
ਉਹ ਕਰਿਆ ਨੀ ਖਾਤਾ।
ਖਾਤਾ ਮੈਨੂੰ ਦੇ ਲਿਆ, ਪੈਸੇ ਪਾਵਾਂ ਘਰੋਂ ਲੰਨਾ ਕੋਈ ਨਾ, ਉਧਰ ਉਧਰ ਹੀ ਆ ਖਾ- ਕਾਪੀ।
ਉਹ ਕਾਪੀ ਫੌਜੇ ਕੋਲੇ ਆ, ਉਹਦੇ ਪਰੇ ਆ। ਹੁਣ ਇੱਕ ਕੰਮ ਕਰ,
ਖੜ ਜਾ। ਪੁੱਠਾ ਸਿੱਧਾ ਕੰਮ ਨਾ ਕਹਿ ਦੀ ਕੋਈ, ਮੈਂ ਵੀਡੀਓ ਬਣਾ ਰਿਹਾ।
ਜਾਂਟੀ ਜਾਂਟੀ ਲੈ ਆ ਉਧਰੋਂ ਤਿੰਨ ਕੁ ਟੋਕਰੇ ਉਹਦੇ ਖਾਣ ਦੇ ਮੜੇ ਝੋਲੇ।
ਲਓ ਬਈ, ਅੱਜ ਆਪਾਂ ਕਮੈਂਟ ਰੀਡ ਕਰ ਦਈਏ ਪਹਿਲਾਂ। ਅੱਜ ਆਪਾਂ ਕਹਿਣ ਲੱਗਿਆ ਦਾ ਸਾਗਰ ਲਵਾਣਾ ਵੀਰ, ਅੱਜ ਅਸੀਂ ਬਾਬਾ ਮਸਤ ਰਾਮ ਦੇ ਆਏ ਸੀ, ਤੁਹਾਡੇ ਘਰ ਬੈਠੇ ਆਣ ਲੱਗੇ। ਵੀਰੇ ਆ ਜਿਓ, ਆ ਜਿਓ, ਕੋਈ ਨਾ ਯਾਰ ਜਰੂਰ। ਜਸਵੀਰ ਸਿੰਘ ਬਾਈ ਕੰਗਰੈਟ, thank you ਵੀਰੇ। ਸਾਗਰ ਲਵਾਣਾ, ਸਾਗਰ ਲਾਉਣਾ, ਅੱਜ ਮੈਂ ਤੁਹਾਡੇ ਪਿੰਡ ਆਇਆ ਸੀ। ਠੀਕ ਆ, ਠੀਕ ਆ ਵੀਰੇ। ਜਸਕਰਨ ਸਿੱਧੂ ਜੀ, ਵਧਾਈਆਂ ਬਾਈ ਤੈਨੂੰ ਘੋੜੀ ਲਈ, thank you ਵੀਰੇ। ਵੀਰ ਤੁਹਾਡੇ ਪਿੰਡ ਦਾ ਗਰਾਊਂਡ ਬਹੁਤ ਵਧੀਆ ਵੀਰੇ। ਹਾਂਜੀ, ਬਹੁਤ ਮਿਹਨਤ ਲੱਗੀ ਹੈ ਜੀ ਉਹਨੂੰ ਬਣਾਉਣ ਤੇ। ਪਹਿਲਾਂ ਤੁਸੀਂ ਦੇਖਿਆ ਉੱਥੇ ਬਾਹਲਾ ਗੰਦ ਸੀ, ਅਸੀਂ ਫਿਰ ਚਲੋ ਲੱਗ ਕੇ ਨਾਲ ਨੌਜਵਾਨਾਂ ਨੇ ਕਰਿਆ ਜੀ। ਜਸਵੀਰ ਸਿੰਘ ਬਾਈ, ਕਬੂਤਰ ਦੀਆਂ ਨੀਵੀਆਂ ਫੱਟੀਆਂ ਰੱਖੋ। ਠੀਕ ਹੈ ਵੀਰੇ, ਲਾ ਦਿੰਨੇ ਆ ਨੀਵੀਆਂ ਵੀ ਜੀ। ਕਰਨ ਦੀ ਵਧੀਆ ਵੀਰ ਘੋੜੀ, thank you ਵੀਰੇ। ਸਤਵਿੰਦਰ ਸਿੰਘ, ਮੁਬਾਰਕਾਂ ਨਿਊ ਘੋੜੀ ਦੀਆਂ। ਗੁਰਸੇਵਕ ਸਿੰਘ ਗਰੇਵਾਲ, ਓਕੇ ਰਿਪੋਰਟ ਬਾਈ ਜੀ, thank you ਵੀਰੇ। ਖਟੜਾ ਪੀਵੀ ਤੇਰਾਂ ਚੌਦਾਂ, ਖਟੜਾ ਪੀਵੀ ਤੇਈ ਚੌਦਾਂ, ਹਾਂ ਵਧਾਈਆਂ ਬਾਈ ਬਹੁਤ ਬਹੁਤ, thank you ਵੀਰੇ। ਮਨੀ ਸਿੰਘ, ਸੱਜਣ ਸਿੰਘ, ਸਾਗਰ ਲਵਾਣਾ, ਜਸਕਰਨ ਗਰਚਾ, ਸਾਗਰ ਲਵਾਣਾ, ਜੁਗਨੂ ਸਿੰਘ, ਗੁਰਜੋਤ ਧਾਲੀਵਾਲ, thank you ਵੀਰੇ। ਪੀਜਨ ਲਵਰ ਤਾਲਾ ਜੀ, मुझे आपसे बहुत पसंद है, मैं पाकिस्तान से हूँ। Thank you ਵੀਰੇ, thank you. Gamer Gurchet reel, Gurjot Sekhon, Rana Baragarh, pigeon lover zero ਅੱਠ, ਵਾਲਿਦ ਅਹਿਮਦ, ਸੋਨੀ ਗਿੱਲ, ਮਨਪ੍ਰੀਤ ਸਿੰਘ, ਸਾਗਰ ਲਵਾਣਾ, ਸਾਗਰ ਲਵਾਣਾ, ਧਾਲੀਵਾਲ ਬਲੌਗ ਨੰਗਲਾ। ਧੰਨਵਾਦ ਵੀਰੇ ਬਹੁਤ ਬਹੁਤ ਇੰਨੇ ਕਮੈਂਟ ਕਰਨ ਲਈ। ਲਾਈਟ ਮ- ਚੱਲਦੀ ਨਹੀਂ, ਬੱਲਬ ਖਰਾਬ ਹੋ ਗਿਆ, ਇਹ ਕਿਵੇਂ ਹੋ ਗਿਆ ਓਏ?
ਬੱਲਬ ਖਰਾਬ ਹੋ ਗਿਆ।
ਚੱਲ ਕੋਈ ਨਾ, ਹਲੇ ਤਾਂ ਚਾਨਣਾ ਹੈ। ਪਾਣੀ ਮੈਂ ਪਾ ਗਿਆ ਤਾਂ ਪਾਣੀ ਪਾਇਆ ਹੋਇਆ। ਓਏ ਸਾਲਿਆ ਕਰੰਟ ਲਵਾ ਲੈਣਾ ਦਾ।
ਚਲੋ ਅੰਦਰ ਅੜੀ।
ਤੇ ਬਾਕੀ ਸਾਰਾ ਕੰਮ ਸੈੱਟ ਬੈਠਾ ਬਾਈ। ਤੇ ਲਾਗੇ ਕਬੂਤਰ ਚੁਗਣ ਠੀਕ ਹੈ, ਓਕੇ ਰਿਪੋਰਟਾਂ ਨੇ, ਥੰਬਨੇਲ ਕੱਢਾਂਗੇ, ਓਕੇ ਹੈ। ਡੋਲੀ ਦੇ ਆਂਡੇ ਤਾਂ ਹੀ ਰੱਖ ਲਏ ਕਿਸੇ ਨੇ? ਨਾ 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 ਨਾ। ਚਲੋ ਆਹ ਓਕੇ ਆ ਬਾਈ, ਫੇਰ ਚੱਲਦੇ ਆ ਖੇਡਣ ਖੂਡਣ ਆਪਾਂ। ਲਓ ਬਈ ਮਿੱਤਰੋ, ਖੇਡ ਖੂਡ ਕੇ ਆ ਗਏ। ਅਸੀਂ ਤਾਂ ਬਲੌਗ ਦੀ ਐਂਡਿੰਗ ਕਰਨਾ ਹੀ ਭੁੱਲ ਗਏ ਤੇ ਚਲੋ ਫਿਰ ਐਂਡਿੰਗ ਕਰੇ ਦਿੰਦੇ ਹਾਂ। ਹੁਣ ਮਿਲਦੇ ਹਾਂ ਅਗਲੇ ਬਲੌਗ। ਚੈਨਲ ਨੂੰ ਕਰ ਲਿਓ ਸਬਸਕ੍ਰਾਈਬ, ਮਿਲਾਂਗੇ ਅਗਲੇ ਬਲੌਗ 'ਚ।